ਭੈਣ ਭਰਾਵਾਂ ਨੂੰ ਜੈ ਮਸੀਹ।
ਜੈ ਮਸੀਹ ਦੀ।
ਮੇਰੀ ਇਹ ਗਵਾਹੀ ਹੈ ਜੀ। ਮੇਰੀ ਢੂਈ ਦਰਦ ਕਰਦੀ ਸੀਗੀ।
ਕਿੰਨੇ ਸਾਲਾਂ ਤੋਂ ਕਰਦੀ ਸੀ?
ਇਹਨਾਂ ਨੂੰ 1.5 ਸਾਲ ਹੋ ਗਏ ਜੀ।
ਅੱਛਾ, 1.5 ਸਾਲ ਤੋਂ ਤੁਹਾਡੇ ਢੂਈ ਦਰਦ ਕਰਦੀ ਸੀ। ਅੱਛਾ, ਕੀ ਕੀ ਹੋਇਆ ਸੀ?
ਇਹ ਡਿੱਗੇ ਸੀ ਜੀ ਅਸੀਂ ਸਟੈਕ ਤੋਂ।
ਅੱਛਾ, ਕਿਦੋਂ? ਸਟੈਕ ਕੀ ਹੁੰਦਾ?
ਹਾਂਜੀ।
ਸਟੈਕ ਕੀ ਹੁੰਦਾ?
ਸਟੈਕ ਆ ਜਿਹੜੇ ਆਪਣੇ ਚੌਲਾਂ ਧਾਈਆਂ ਦੇ ਲੱਗਦੇ ਆ।
ਅੱਛਾ, ਚੌਲਾਂ ਦੀ ਧਾਂਗ ਲੱਗੀ ਸੀ, ਉੱਤੋਂ ਡਿੱਗ ਪਏ।
ਉੱਤੋਂ ਡਿੱਗ ਪਏ।
ਹਾਂਜੀ।
ਉਹਦੇ ਕਰਕੇ ਦਰਦ ਰਾਤ ਨੂੰ ਹੁੰਦਾ ਸੀਗਾ ਜਦੋਂ ਮੈਂ ਸਿੱਧਾ ਪੈਂਦਾ ਸੀਗਾ।
ਕਿੱਥੇ ਸੱਟ ਵੱਜ ਗਈ ਸੀ?
ਸਾਈਡ ਤੇ ਵੱਜੀ ਸੀ ਤੇ ਢੂਈ ਤੇ ਪਸਲੀ।
ਪਸਲੀ ਤੇ ਵੱਜੀ ਸੀ?
ਹਾਂਜੀ।
ਕੋਈ ਐਕਸਰਾ ਕਰਾਇਆ?
ਐਕਸਰੇ ਕਰਾਏ ਸੀ ਜੀ।
ਐਕਸਰੇ 'ਚ ਕੀ ਆਇਆ?
ਐਕਸਰੇ ਜੋ ਸੀਗੀ ਵੀ ਤਰੇੜ ਸੀ।
ਕਹਿੰਦੇ ਵੀ ਹੱਡੀ 'ਚ ਤਰੇੜ ਆ।
ਹਾਂਜੀ।
ਅੱਛਾ, ਵੀ ਉਹ ਡਿੱਗਣ ਕਰਕੇ ਟੁੱਟ ਗਈ ਹੱਡੀ ਕਹਿੰਦੇ।
ਹਾਂਜੀ।
ਅੱਛਾ, ਹੋਰ ਕੋਈ ਅਲਟਰਾਸਾਊਂਡ ਕਰਾਈ?
ਨਹੀਂ ਜੀ, ਕੁਛ ਨਹੀਂ ਕਰਾਇਆ ਗਾ। ਉਹ ਬਸ ਰਾਤ ਨੂੰ ਜਦੋਂ ਸੌਂਦਾ ਸੀ ਮੈਂ ਉਦੋਂ ਦਰਦ ਹੁੰਦਾ ਸੀ।
ਅੱਛਾ, ਜਦੋਂ ਐਕਸਰਾ ਕਰਾਇਆ ਤੇ ਡਾਕਟਰ ਨੇ ਉਹਦਾ ਹੱਲ ਕੀ ਦੱਸਿਆ ਸੀ?
ਹੱਲ ਉਹਨਾਂ ਨੇ ਤਾਂ ਪੱਟੇ ਪੁੱਟੇ ਲਾ ਦੇ, ਕਹਿੰਦੇ ਸੈੱਟ ਹੋ ਜਾਊਗਾ।
ਹੋ ਗਿਆ ਫਿਰ?
ਨਹੀਂ ਜੀ, ਉਹ ਮੈਂ ਦਰਦ ਕਰਦਾ ਰਿਹਾ।
ਅੱਛਾ, ਕਿੰਨਾ ਚਿਰ ਦਵਾਈ ਖਾਧੀ?
ਦਵਾਈ ਤਾਂ ਮੈਂ ਖਾਧੀ ਥੋੜਾ ਚਿਰ ਹੀ, ਪਰ ਉਵੇਂ ਤੁਰਿਆ ਤਰਿਆ ਫਿਰਿਆ ਮੈਂ ਆਪਦਾ।
ਅੱਛਾ, ਜਦੋਂ ਦਵਾਈ ਖਾਂਦੇ ਸੀ ਆਰਾਮ ਸੀ ਕਿ ਨਹੀਂ?
ਉਦੋਂ ਨਹੀਂ, ਦਵਾਈ ਦਾ ਦਰਦ ਨਾ ਤਾਂ ਫਿਰ ਆਰਾਮ ਆਉਣਾ ਹੀ ਹੈ ਦਵਾਈ ਜਦੋਂ ਦਿੰਦੇ।
ਅੱਛਾ, ਵੀ ਮਾੜਾ ਮੋਟਾ ਫਰਕ ਪੈ ਗਿਆ ਸੀਗਾ, ਪਰ ਜਮਾਂ ਠੀਕ ਨਹੀਂ ਹੋਏ। ਫਿਰ ਹੋਰ ਡਾਕਟਰ ਤੋਂ ਦਵਾਈ ਲਈ?
ਨਾ ਜੀ।
ਅੱਛਾ, ਫਿਰ ਕੀ ਕੁਝ ਹੁੰਦਾ ਰਿਹਾ ਤੁਹਾਡੇ ਨਾਲ? ਰਾਤ ਨੂੰ ਦਰਦ ਹੁੰਦਾ ਸੀ, ਕਿੰਨਾ ਦਰਦ ਹੁੰਦਾ ਸੀ?
ਦਰਦ ਸਿੱਧੇ ਪਿਆ ਨਹੀਂ ਜਾਂਦਾ ਸੀ।
ਅੱਛਾ, ਸਿੱਧਾ ਪੈ ਨਹੀਂ ਸਕਦੇ ਸੀ। 1.5 ਸਾਲ ਤੁਸੀਂ ਬਹੁਤ ਮੁਸੀਬਤ ਚ ਕੱਢਿਆ। ਹਾਂ, ਹੋਰ ਕੀ ਕੀ ਦਿੱਕਤ ਤੁਹਾਨੂੰ ਆਈ? ਤੁਹਾਨੂੰ ਕੀ ਲੱਗਦਾ ਸੀ?
ਦਿੱਕਤ ਇਹੀ ਜੀ, ਰਾਤ ਨੂੰ ਸਿੱਧਾ ਨਹੀਂ ਪੈ ਜਾਂਦਾ ਸੀ, ਸਾਈਡ ਤੇ ਹੀ ਪੈਂਦਾ ਸੀ, ਕਦੇ ਉਸ ਪਾਸਾ ਲੈ ਲਿਆ, ਕਦੇ ਉਹ ਲੈ ਲਿਆ।
ਜਾਣੀ ਕਿ ਬੇਚੈਨੀ ਚ ਸੀ।
ਬੇਚੈਨੀ।
ਹਾਂ, ਫਿਰ?
ਫਿਰ ਜੀ ਪਿਛਲੇ ਸੰਡੇ ਬੋਲੇ ਸੀਗੇ।
ਅੱਛਾ, ਜਦੋਂ ਮਾਸ ਪ੍ਰੇਅਰ ਚ ਬੋਲਿਆ ਵੀ ਜਿੱਥੇ ਤੁਹਾਨੂੰ ਪ੍ਰੋਬਲਮ ਉੱਥੇ ਹੱਥ ਰੱਖੋ।
ਹਾਂਜੀ। ਹਾਂਜੀ।
ਤੁਸੀਂ ਵਿਸ਼ਵਾਸ ਨਾਲ ਹੱਥ ਰੱਖਿਆ।
ਵਿਸ਼ਵਾਸ ਨਾਲ ਹੱਥ ਰੱਖਿਆ।
ਤੇ ਪਰਮੇਸ਼ਰ ਦੇ ਆਤਮਾ ਨੇ ਤੁਹਾਨੂੰ ਛੂਹਿਆ। ਫਿਰ ਕੀ ਹੋਇਆ?
ਫਿਰ ਖਤਮ ਹੈ ਜੀ।
ਅੱਛਾ।
ਅੱਜ 8 ਦਿਨ ਹੋ ਗਏ।
8 ਦਿਨ ਹੋ ਗਏ, ਤੁਸੀਂ ਪੈ ਕੇ ਦੇਖਿਆ, ਅੱਛੀ ਨੀਂਦ ਸੁੱਤੇ?
ਵਧੀਆ ਜੀ।
ਕੋਈ ਦਰਦ ਨਹੀਂ?
ਨਾ ਜੀ।
8 ਦਿਨ ਚੈੱਕ ਕਰਕੇ ਆਏ।
ਹਾਂਜੀ।
ਜਿਹੜਾ ਦਵਾਈਆਂ ਨਾਲ ਨਹੀਂ ਹੋ ਸਕਿਆ, ਪਰਮੇਸ਼ਰ ਨੇ ਅਦਭੁਤ ਰੀਤੀ ਨਾਲ ਕੀਤਾ। ਪ੍ਰਭੂ ਲਈ ਵੱਡੀ ਸਾਰੀ ਤਾਰੀਫ ਕਰ।